ਆਏ ਸੀ ਮਜੀਠੀਆ ਸਾਹਿਬ ਦੇ ਜਿਹੜੇ ਦਫ਼ਤਰ ਵਿੱਚ ਵਿਜੀਲੈਂਸ ਦੀ ਟੀਮ ਉਹਨਾਂ ਨੂੰ ਲੈ ਕੇ ਆਈ ਸੀ ਤੇ ਪਰ ਉਹਨਾਂ ਦੇ ਪੂਰਾ ਹੀ ਉਸ ਤਰ੍ਹਾਂ ਦਾ ਰੋਹਬ ਪੋਸ਼, ਪੂਰੀ ਪੱਗ ਬੰਨੀ, ਮੁੱਛਾਂ ਨੂੰ ਵੱਟ ਦੇ ਕੇ ਉਹਨਾਂ ਚੜ੍ਹਦੀ ਕਲਾ ਦਾ ਹੱਥ ਖੜਾ ਕੀਤਾ ਤੇ ਫਿਰ ਉਹ ਟੀਮ ਨੇ ਆਪਣੀ ਜਾਂਚ ਸ਼ੁਰੂ ਕੀਤੀ ਸੀ, ਜਿਸ ਦੌਰਾਨ ਸਾਨੂੰ ਤੇ ਸਵੇਰ ਤੋਂ ਹੀ ਕਮਰੇ 'ਚ ਬੰਦ ਕੀਤਾ ਹੋਇਆ ਸੀ ਤੇ ਜਾਂਚ ਸ਼ੁਰੂ ਕੀਤੀ ਤੇ ਕੁਛ ਵੀ ਤਲਾਸ਼ੀ ਦੇ ਦੌਰਾਨ ਕੋਈ ਵੀ ਚੀਜ਼ ਉਹਨਾਂ ਨੂੰ ਨਹੀਂ ਮਿਲੀ ਤੇ ਫਿਰ ਉਹ ਖਾਲੀ ਹੱਥ ਚਲੇ ਗਏ ਨੇ ਇੱਥੋਂ, ਸਾਈਨ ਕਰਾ ਕੇ ਗਏ। ਤੇ ਮਜੀਠੀਆ ਸਾਹਿਬ ਦਾ ਤੇ ਇੱਕ ਮੈਸੇਜ ਸੀ, ਚੜ੍ਹਦੀ ਕਲਾ ਦਾ ਮੈਸੇਜ ਸੀ ਉਹਨਾਂ ਦਾ ਕਿ ਮੈਂ ਚੜ੍ਹਦੀ ਕਲਾ ਵਿੱਚ ਹੈਗਾ ਤੇ ਮੇਰੇ ਸਮਰਥਕਾਂ ਨੂੰ ਚੜ੍ਹਦੀ ਕਲਾ ਦੇ ਮੈਸੇਜ ਦਿਓ। ਤੇ ਜਾਣ ਲੱਗੇ ਟਾਟਾ ਬਾਏ ਬਾਏ ਕਰਕੇ ਗਏ ਆ। ਆਲੇ ਦੁਆਲੇ ਲੋਕ ਚੜੇ ਹੋਏ ਸੀ ਕੋਠਿਆਂ ਤੇ, ਉਹਨਾਂ ਨੂੰ ਵੀ ਉਹਨਾਂ ਨੇ ਬਾਏ ਬਾਏ। ਜਾਣ ਲੱਗੇ ਮਜੀਠੀਆ ਸਾਹਿਬ ਗੇਟ ਦੇ ਅੰਦਰ ਬਾਹਰ ਖਲੋ ਕੇ ਟਾਟਾ ਕਰਕੇ ਮੁੱਛਾਂ ਨੂੰ ਵੱਟ ਦੇ ਕੇ ਤੇ ਫਿਰ ਜਾ ਕੇ ਗੱਡੀ 'ਚ ਬੈਠ ਕੇ ਚਲੇ ਗਏ। ਚਰਨਜੀਤ ਕੌਰ।
ਇਹ ਕਿੱਥੇ, ਇਹ ਕਿੰਨੇ ਚਿਰ ਤੋਂ ਇੱਥੇ ਰਹਿ ਰਹੇ ਹੋ?
ਦੱਸਿਆ ਤਾਂ ਹੈਗਾ ਭਾਜੀ, 9 ਸਾਲ ਤੋਂ ਇੱਥੇ ਰਹਿ ਰਹੇ।
ਬਿਕਰਮ ਮਜੀਠੀਆ ਨੂੰ ਲੈ ਕੇ ਪਹੁੰਚੇ, ਕੀ ਗੱਲਬਾਤ ਹੋਈ ਹੈ ਜੀ ਅੰਦਰ?
ਬਿਕਰਮ ਜੀ ਨੂੰ ਤੁਸੀਂ ਦੇਖਿਆ?
ਹਾਂਜੀ, ਨਾਲ ਹੀ ਰਹਿ ਰਹੇ।
ਤੇ ਕੀ ਗੱਲਬਾਤ ਹੋਈ ਹੈ?
ਬੈਠੇ ਰਹੇ ਜੀ ਇੱਥੇ?
ਰਹੇ ਘੰਟੇ 2 ਘੰਟੇ ਦਾ ਟਾਈਮ ਤੇ ਲੱਗਾ।
ਘੰਟਾ ਡੇਢ। ਕੀ ਕਰਦੇ ਕੀ ਰਹੇ ਹੋ? ਕੋਈ ਇੱਥੇ ਕੋਈ ਚੀਤੇ ਪੁੱਤੇ ਮਾਰਦੇ ਰਹੇ ਜਿਹੜੀ ਵਿਜੀਲੈਂਸ
ਜਿਹੜੀ ਟੀਮਾਂ ਪਹੁੰਚੇ, ਕੀ ਕੀਤਾ ਉਹਨਾਂ ਨੇ?
ਨਹੀਂ।
ਫੁੱਲ ਅਪਲਾਈ ਕੀਤੀ?
ਹਾਂਜੀ, ਤਲਾਸ਼ੀ ਕੀਤੀ ਤੇ ਪਰ ਕੁਝ ਮਿਲਿਆ ਨਹੀਂ ਤੇ ਦਸਤਾਵੇਜ਼ ਵੇਖੇ ਉਹਨਾਂ ਨੇ, ਡਾਕੂਮੈਂਟ ਕੋਈ, ਪਰ ਕੁਝ ਨਹੀਂ ਮਿਲਿਆ ਤੇ ਇਸ ਕਰਕੇ ਚਲੇ ਗਏ।
ਇੱਕ ਕਹਿੰਦੇ ਪੇਂਟਰ ਪਿਆ ਸੀ ਅੰਦਰ ਤੇ ਲੈਪਟਾਪ ਪਿਆ ਸੀ।
ਨਹੀਂ ਜੀ, ਕੱਖ ਨਹੀਂ ਹੈਗਾ।
ਲੈ ਕੇ ਆਏ ਜੀ?
ਕੁਝ ਨਹੀਂ ਹੈਗਾ, ਉਹ ਬਾਹਰੋਂ ਉਹਨਾਂ ਨੇ ਆਪਣਾ ਲਿਆਂਦਾ।
ਆਪਣਾ ਲੈ ਕੇ ਆਏ ਸਰ।
ਹਾਂਜੀ।
ਬਿਕਰਮ ਜੀ ਨਾਲ ਤੁਹਾਡੀ ਗੱਲ ਹੋਈ, ਕੀ ਕਹਿੰਦੇ ਸੀਗੇ?
ਚੜ੍ਹਦੀ ਕਲਾ ਦੇ ਮੈਸੇਜ ਦਿੱਤਾ। ਹਾਂਜੀ।
ਪੱਗ ਬੰਨੀ ਸੀਗੀ, ਟੌਰ ਪੂਰਾ ਸੀਗਾ ਜੀ?
ਹਾਂਜੀ, ਪੱਗ ਬੰਨੀ ਸੀ ਭਾਜੀ।
ਟੌਰ ਪੂਰਾ ਸੀਗਾ ਪਹਿਲੇ ਵਾਲੇ ਸੀਗਾ?
ਹਾਂਜੀ, ਪੂਰਾ ਹੀ ਜੀ।
ਜੀ ਜੀ, ਬਹੁਤ।
ਇੱਥੋਂ ਕੁਝ ਲੈ ਕੇ ਗਏ ਨੂੰ ਕੁਝ ਮਿਲਿਆ?
ਨਹੀਂ ਜੀ, ਕੁਝ ਨਹੀਂ।
ਤੁਹਾਨੂੰ ਕੋਈ ਬਦਸਲੂਕੀ ਨਾ ਬੋਲ,
ਨਹੀਂ।
ਦੇਖੋ ਜੀ, ਸਾਈਨ ਤਾਂ ਉਹਨਾਂ ਨੇ ਧੱਕੇ ਨਾਲ ਸਾਰਿਆਂ ਤੋਂ ਕਰਾਏ ਨੇ। ਹਾਂ, ਧੱਕੇਸ਼ਾਹੀ ਸਾਰੀ ਜਗ੍ਹਾ ਚੱਲਦੀ ਹੈ, ਇਹ ਸਾਰਿਆਂ ਨੂੰ ਪਤਾ ਹੈ। ਹੁਣ ਇਹਨਾਂ ਨਾਲ ਜਿਹੜਾ ਕੁਝ ਹੋਇਆ ਹੈ, ਤੁਸੀਂ ਆਪ ਦੇਖ ਲਿਆ ਹੈ।
ਚਲੋ ਜੀ,
ਤੇ
ਇੱਕ ਮਿੰਟ, ਧੱਕੇ ਨਾ ਮਾਰੋ, ਧੱਕੇ ਨਾਲ।
ਉਹ ਸਾਡੇ ਮੌਜੂਦ ਨੇ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੀ ਕਾਰਵਾਈ ਨੂੰ? ਵਾਰ-ਵਾਰ ਅਪੀਲ ਕੀਤੀ ਗਈ, ਅੰਦਰ ਨਹੀਂ ਜਾਣ ਦਿੱਤਾ ਗਿਆ, ਸੋ ਅਜਿਹੇ 'ਚ ਅੱਜ ਦੇ ਸਰਚ ਆਪਰੇਸ਼ਨ ਤੇ ਸਵਾਲ ਫਿਰ ਸੁਭਾਵਿਕ ਹੈ।
ਜਸ ਇਹ ਆਫਿਸ ਮੈਡਮ Ganieve Kaur Majithia ਜੀ ਦਾ ਹੈਗਾ, ਅਫੀਸ਼ੀਅਲ ਆਫਿਸ ਸੀ। ਉਹਨਾਂ ਦਾ ਅੰਦਰ ਰਹਿਣਾ ਤੇ ਉਹਨਾਂ ਦੇ ਜਿਹੜੇ ਐਡਵੋਕੇਟ ਸੀ, ਉਹਨਾਂ ਦਾ ਅੰਦਰ ਜਾਣਾ ਜ਼ਰੂਰੀ ਸੀ। ਜਿਹੜੀ ਸਰਚ ਟੀਮ ਨੇ ਸਰਚ ਕੀਤੀ ਹੈ, ਉਹਨਾਂ ਨੇ ਕਿਸੇ ਨੂੰ ਵੀ ਅੰਦਰ ਐਂਟਰ ਨਹੀਂ ਕਰ ਦਿੱਤਾ। ਦੋਨੋਂ ਪਾਸੇ ਬੈਰੀਅਰ ਲਾ ਦਿੱਤੇ ਗਏ ਔਰ ਅੰਦਰ ਕੀ ਕੀਤਾ, ਕੀ ਨਹੀਂ ਕੀਤਾ, ਕੁਛ ਨਹੀਂ ਕਿਹਾ ਜਾਂਦਾ। ਇਹ ਸਰਚ ਟੀਮ ਨੂੰ ਪਤਾ ਹੋਵੇਗਾ।
ਉਹਨੇ ਇੱਕ ਫੰਡਾਮੈਂਟਲ ਰਾਈਟ ਸੀਗਾ ਕਿ ਉਹਨਾਂ ਦਾ ਦਫ਼ਤਰ ਹੈ, ਵਕੀਲ ਦੇ ਨਾਲ ਹੋਣਾ ਵੀ ਲਾਜ਼ਮੀ ਸੀਗਾ, ਜਿਹੜਾ ਨਹੀਂ ਉਹ ਦਿੱਤਾ ਗਿਆ। ਤੇ ਅੱਗੇ ਇਸ ਦੇ ਸੰਬੰਧ ਚ ਕੀ ਕਾਨੂੰਨੀ ਪ੍ਰਕਿਰਿਆ ਰਹਿ ਰਹੀ?
ਇਹਦੇ ਵਿੱਚ ਦੇਖੋ, ਸਾਡੇ ਜਿਹੜੇ ਐਡਵੋਕੇਟ ਮੋਹਾਲੀ ਕੋਰਟ ਪਰਸੂ ਕਰ ਰਹੇ ਨੇ, ਉਹ ਕੱਲ੍ਹ ਪੇਸ਼ੀ ਹੈਗੀ ਹੈ ਮਜੀਠੀਆ ਸਾਹਿਬ ਦੀ, ਉੱਥੇ ਆਪਣਾ ਪੱਖ
ਕਿੰਨਾ ਚਿਰ ਪੁੱਛਗਿੱਛ ਕੀਤੀ ਜਾਂਦੀ ਰਹੀ ਹੈ ਜੀ?
ਦੇਖੋ, ਅਸੀਂ ਤੇ ਬਾਹਰ ਸੀ, ਸਾਨੂੰ ਇਸ ਬਾਰੇ ਕੀ ਪਤਾ ਚੱਲਦਾ? ਸਾਨੂੰ ਅੰਦਰ ਐਂਟਰ ਹੁੰਦੇ ਫੇਰ ਹੀ ਪਤਾ ਹੁੰਦਾ ਨਾ, ਅਸੀਂ ਤੇ ਬਾਹਰ ਖੜੇ।
ਅਦਾਲਤ ਦੀ ਪ੍ਰਕਿਰਿਆ 'ਚ ਇਹ ਮੁੱਦਾ ਜਿਹੜਾ ਉਹ ਜ਼ਰੂਰ ਚੱਕਿਆ ਜਾਊ।
ਨਹੀਂ, ਜਦੋਂ ਡੈਫੀਨੇਟਲੀ ਐਡਵੋਕੇਟ ਦੱਸਣਗੇ ਕਿ ਕੱਲ੍ਹ ਜਿਹੜੀ ਸਰਚ ਹੋਈ ਉਹਦੇ ਵਿੱਚ ਨਾ ਤੇ ਮੌਜੂਦਾ ਐਮਐਲਏ ਸਾਹਿਬ ਨੂੰ ਜਿਨ੍ਹਾਂ ਦਾ ਆਫਿਸ ਸੀ ਤੇ ਨਾ ਸੀ ਕਿਸੇ ਲੀਗਲ।